ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Malwa property ਸਿਵੀਆਂ ਤੇ। ਬਹੁਤ ਸੋਹਣਾ ਪਲਾਟ ਲੈ ਕੇ ਆਏ ਹਾਂ ਸਿਵੀਆਂ ਤੋਂ ਬੁਢਲਾਡੇ ਵਾਲੇ ਰੋਡ ਤੇ, ਲਿੰਕ ਰੋਡ ਤੇ, ਸਿਵੀਆਂ ਤੋਂ ਬੁਢਲਾਡੇ ਵਾਲੇ ਤੇ, ਜਿਹਦਾ ਕਿ ਸਾਈਜ਼ ਹੈਗਾ 28 ਫੁੱਟ ਫਰੰਟ ਆ ਤੇ 105 ਫੁੱਟ ਡੀਪ ਆ। ਆਏ ਤੁਹਾਨੂੰ ਨਿਗਾਹ ਮਰਾ ਦਿੰਦੇ ਆ ਚਾਰ ਚੁਫੇਰੇ। ਪੂਰਾ ਵਧੀਆ ਲੋਕੇਸ਼ਨ ਤੇ ਹੈਗਾ, ਨਾਲ ਨਾਲ ਆ ਪੂਰੀ ਕੰਧ ਕੱਢੀ ਹੋਈ ਇਹਦੇ, ਠੀਕ ਆ। ਇਹ ਪੂਰਾ 9.5 ਮਰਲੇ ਆ। ਇਹਦੇ ਨਾਲ ਹੀ ਇੱਕ ਮਰਲਾ ਬੈਕ ਸਾਈਡ ਤੇ ਆ। ਮਾਰੋ ਕੈਮਰਾ ਇੱਧਰ। ਜੇ ਕਿਸੇ ਭਰਾ ਨੂੰ ਇਹ ਹੈ ਵੀ ਇੱਕ ਮਰਲਾ ਹੋਰ ਚਾਹੀਦਾ, ਖੁੱਲ੍ਹੀ ਜਗ੍ਹਾ ਚਾਹੀਦੀ ਹੈ ਨਾਲ, ਹਨਾ, ਤਾਂ ਇੱਕ ਮਰਲਾ ਬੈਕ ਸਾਈਡ ਤੇ ਹੋਰ ਪਿਆ ਹੈਗਾ ਕਿਸੇ ਹੋਰ ਭਰਾ ਦਾ। ਜੇ ਉਹ ਲੈਣਾ ਚਾਹੁੰਦੇ, ਤੁਹਾਨੂੰ ਉਹ ਵੀ ਮਿਲ ਜੂਗਾ। ਨਹੀਂ, 9.5 ਮਰਲੇ ਇਹ ਆਪਾਂ ਨੂੰ ਮਿਲ ਜਾਣਗੇ। ਇੱਧਰ ਵੀ ਨਾਲ ਪੱਕੀ ਕੰਧ ਕੱਢੀ ਹੋਈ ਹੈ, ਸਾਰੇ ਨਾਲ ਨਾਲ ਪੱਕੀ ਕੰਧ ਕੱਢੀ ਆ। ਇੱਥੋਂ ਜਿਹੜਾ ਬੁਢਲਾਡੇ ਵਾਲਾ ਪਿੰਡ ਆ, ਸਿਰਫ 4 ਕਿਲੋਮੀਟਰ ਦੂਰ ਆ ਤੇ ਸਿਵੀਆਂ ਹੈਗਾ ਅੱਧਾ ਕਿਲੋਮੀਟਰ ਤੋਂ ਘੱਟ, ਯਾਨੀ ਪਿੰਡ ਦੀ ਢਾਣੀ ਆਪਾਂ ਕਹਿੰਦੇ, ਢਾਣੀ ਹੀ ਆ ਗਈ। ਨਾਈ ਦਾ ਵਾਲੇ ਖੇਤ ਆ ਤੇ ਨਾਈ ਵਾਲੇ ਘਰ ਆ ਗਏ। ਇੱਧਰ ਨਾਲ ਵੀ ਜ਼ਿਮੀਂਦਾਰਾਂ ਦੇ ਘਰ ਹੀ ਆ ਗਏ ਸਾਰੇ। ਆ ਦੇਖੋ, ਇੱਕ ਆ ਨਾਲ ਹੀ ਆਪਣਾ ਖੜਵੰਜਾ ਚਿਰਿਆ ਹੋਇਆ ਹੈਗਾ। ਇੱਧਰੋਂ ਤੁਹਾਨੂੰ ਨਿਗਾਹ ਮਰਾ ਦਈਏ, ਸਾਰੇ ਘਰ ਨਾ ਇੱਥੋਂ ਜ਼ਿਮੀਂਦਾਰਾਂ ਦੇ ਹੀ ਆ ਗਏ। ਆਹ ਨਾਲ ਕੋਠੀਆਂ ਆ ਗਈਆਂ ਇੱਥੋਂ ਸਾਰੇ, ਇੱਧਰ ਵੀ ਜ਼ਿਮੀਂਦਾਰਾਂ ਦੇ ਘਰ ਆ ਗਏ। ਆਹ ਨਾਲ ਕਿਸੇ ਹੋਰ ਭਰਾ ਦਾ, ਇੱਥੇ ਦਾ ਹਜੇ ਬੀਜਿਆ ਜਾਂਦਾ ਹੈਗਾ। ਫਿਲਹਾਲ ਆਪਣੇ ਕੋਲੇ ਇਹੀ ਪਲਾਟ ਹੈਗਾ ਇਸ ਰੋਡ ਦੇ ਉੱਪਰ, ਠੀਕ ਆ, ਲਿੰਕ ਰੋਡ ਦੇ ਉੱਪਰ ਲੱਗਦਾ ਬਿਲਕੁਲ। 28 ਫੁੱਟ ਫਰੰਟ ਆ ਇਹਦਾ ਤੇ 105 ਡੀਪ ਆ, 9.5 ਮਰਲੇ ਜਗ੍ਹਾ। ਜੇ ਕਿਸੇ ਭਰਾ ਨੇ ਖਰੀਦਣ ਦਾ ਕੋਈ ਚਾਹਵਾਨ ਹੁੰਦਾ ਹਨਾ, ਤਾਂ ਉਹ ਆਪਣੇ ਨਾਲ ਨੀਚੇ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਆਪਣਾ ਜਿਹੜਾ ਇੱਕ ਦਫ਼ਤਰ ਪਿੰਡ ਸਿਵੀਆਂ ਦੇ ਵਿੱਚ ਆ, ਦੂਸਰਾ ਦਫ਼ਤਰ ਸ਼ਹਿਰ ਬਠਿੰਡਾ ਦੇ ਵਿੱਚ ਆ, ਲਾਟਰੀ ਮਾਰਕੀਟ ਦੇ ਵਿੱਚ। ਜਦੋਂ ਵੀ ਕਿਸੇ ਭਰਾ ਨੇ ਆਉਣਾ, ਕਿਰਪਾ ਕਰਕੇ ਫੋਨ ਕਰਕੇ ਆਇਆ ਕਰੋ। ਤੇ ਜਿਹੜੇ ਭਰਾ ਕੋਈ ਜ਼ਮੀਨ ਖਰੀਦਣ ਦੇ ਜਾਂ ਵੇਚਣ ਦੇ ਚਾਹਵਾਨ ਹੁੰਦੇ ਆ, ਉਹ ਵੀ ਫੋਨ ਤੇ ਸੰਪਰਕ ਕਰ ਲਿਆ ਕਰੋ ਇੱਕ ਵਾਰੀ ਵੀ ਭਾਈ ਅਸੀਂ ਇੰਨੀ ਕੁ ਜ਼ਮੀਨ ਲੈਣੀ। ਜੇ ਕਿਸੇ ਭਰਾ ਦਾ ਫੋਨ ਚੱਕਿਆ ਨਹੀਂ ਨਾ ਜਾਂਦਾ, ਤਾਂ ਤੁਸੀਂ ਨੀਚੇ ਨੇ ਜਿਹੜਾ ਨੰਬਰ ਚੱਲੀ ਜਾਂਦਾ, ਉਹਦੇ WhatsApp ਦੇ ਉੱਪਰ ਜਾ ਕੇ ਨੰਬਰ ਨੂੰ ਸੇਵ ਕਰਕੇ ਬੋਲ ਕੇ ਭੇਜ ਦਿਆ ਕਰੋ, ਬਾਈ ਸਾਡਾ ਫੋਨ ਤੁਸੀਂ ਚੱਕਿਆ ਨਹੀਂ, ਤੁਹਾਨੂੰ ਆਹ ਚੀਜ਼ ਦੀ ਲੋੜ ਆ, ਹਨਾ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ। ਕਈ ਵਾਰੀ ਕੀ ਹੁੰਦਾ, ਜਿਵੇਂ ਅਸੀਂ ਅੱਜ ਸੌਦਾ ਪਾਇਆ, ਜੇ ਤੁਹਾਡੇ ਕੋਲ ਚੈਨਲ ਸਬਸਕ੍ਰਾਈਬ ਹੋਊਗਾ ਤਾਂ ਵੀਡੀਓ ਤੁਹਾਡੇ ਕੋਲ ਨਾਲ ਦੀ ਨਾਲ ਆ ਜਾਊ। ਜੇ ਚੈਨਲ ਸਬਸਕ੍ਰਾਈਬ ਨਹੀਂ ਹੁੰਦਾ, ਕਈ ਵਾਰੀ ਮਹੀਨੇ ਬਾਅਦ ਵੀਡੀਓ ਆਉਂਦੀ, ਕਈ ਵਾਰੀ 2 ਮਹੀਨੇ ਬਾਅਦ ਵੀਡੀਓ, ਉਦੋਂ ਨੂੰ ਸੌਦਾ ਵਿਕ ਚੁੱਕਾ ਹੁੰਦਾ, ਹਨਾ, ਫਿਰ ਆਪਣੇ ਪੱਲੇ ਪਛਤਾਵਾ ਹੀ ਰਹਿੰਦਾ। ਬਾਕੀ ਦੁਬਾਰੇ ਫਿਰ ਕਹਿਣਾ, ਜੇ ਕਿਸੇ ਭਰਾ ਨੇ ਕੋਈ ਜ਼ਮੀਨ ਖਰੀਦਣੀ ਹੁੰਦੀ ਆ ਜਾਂ ਵੇਚਣੀ ਹੁੰਦੀ ਆ, ਉਹ ਵੀ ਸੰਪਰਕ ਕਰ ਲਿਆ ਕਰੋ। ਤੇ ਆਦਰਸ਼ ਨਗਰ ਜਾਂ ਮਲੋਟ ਰੋਡ ਤੇ ਕਿਤੇ ਵੀ ਕਿਸੇ ਨੇ ਪਲਾਟ ਲੈਣਾ ਜਾਂ ਵੇਚਣਾ ਤਾਂ ਉਹ ਵੀ ਸੰਪਰਕ ਕਰ ਲਿਆ ਕਰੋ। ਧੰਨਵਾਦ, ਸਤਿ ਸ੍ਰੀ ਅਕਾਲ।